Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਕਥਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਦੀ। ਇੱਕ ਵਾਰ ਦੀ ਗੱਲ ਹੈ ਕਿ ਭਾਈ ਮਰਦਾਨਾ ਨੇ ਗੁਰੂ ਜੀ ਦੀ ਇੱਕ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ। ਤਦ ਗੁਰੂ ਜੀ ਨੇ ਉਹਨਾਂ ਨੂੰ ਬਹੁਤ ਸੋਹਣੇ ਢੰਗ ਨਾਲ ਸਮਝਾਇਆ ਕਿ ਹਰ ਚੀਜ਼ ਪਰਮਾਤਮਾ ਦੀ ਰਜ਼ਾ ਵਿੱਚ ਹੈ ਅਤੇ ਕਿਸੇ ਨੂੰ ਵੀ ਜੀਵਨ ਵਿੱਚ ਚਿੰਤਾ ਕਰਨ ਦੀ ਲੋੜ ਨਹੀਂ। ਅਸੀਂ ਸਾਰੇ ਹਮੇਸ਼ਾ ਇਹ ਸੋਚ-ਸੋਚ ਕੇ ਪਰੇਸ਼ਾਨ ਰਹਿੰਦੇ ਹਾਂ, ਚੰਗੀ ਨੌਕਰੀ ਕਦੋਂ ਮਿਲੇਗੀ, ਵਿਆਹ ਕਿੱਥੇ ਹੋਵੇਗਾ, ਪੈਸਾ ਕਿਵੇਂ ਆਵੇਗਾ, ਘਰ ਦਾ ਖਰਚਾ ਕਿਵੇਂ ਚੱਲੇਗਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਕਿ ਜਦੋਂ ਅਸੀਂ ਮਾਂ ਦੇ ਗਰਭ ਵਿੱਚ ਸਾਂ, ਤਦ ਵੀ ਪਰਮਾਤਮਾ ਨੇ ਸਾਨੂੰ ਪੋਸ਼ਣ ਦਿੱਤਾ, ਸਾਨੂੰ ਆਕਾਰ ਦਿੱਤਾ ਅਤੇ ਸਾਡੀ ਰੱਖਿਆ ਕੀਤੀ। ਜੇ ਉਹ ਤਦ ਸਾਡੀ ਦੇਖਭਾਲ ਕਰ ਸਕਦਾ ਹੈ, ਤਾਂ ਅੱਜ ਵੀ ਉਹੀ ਦਿਆਲੂ ਪ੍ਰਭੂ ਸਾਡੀ ਦੇਖਭਾਲ ਕਿਉਂ ਨਹੀਂ ਕਰੇਗਾ? ਜਿਵੇਂ ਕਛੂਆ ਪਾਣੀ ਵਿੱਚ ਰਹਿੰਦਾ ਹੈ, ਪਰ ਉਸ ਦੇ ਬੱਚੇ ਧਰਤੀ ਤੇ ਹੁੰਦੇ ਹਨ, ਫਿਰ ਵੀ ਮਾਂ ਕਛੂਆ ਆਪਣੇ ਬੱਚਿਆਂ ਦੀ ਰੱਖਿਆ ਕਰ ਲੈਂਦੀ ਹੈ। ਜਾਂ ਜਿਵੇਂ ਪੱਥਰ ਵਿੱਚ ਛੁਪਿਆ ਕੀੜਾ ਵੀ ਜੀਵਿਤ ਰਹਿੰਦਾ ਹੈ, ਕਿਉਂਕਿ ਪਰਮਾਤਮਾ ਸਭ ਦੀ ਪਾਲਣਾ ਆਪ ਕਰਦਾ ਹੈ। ਇਸ ਤੋਂ ਇਹੀ ਸਿੱਖ ਮਿਲਦੀ ਹੈ ਕਿ ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜੋ ਸਾਨੂੰ ਪੈਦਾ ਕਰਦਾ ਹੈ, ਉਹੀ ਸਾਡੀ ਦੇਖਭਾਲ ਵੀ ਕਰਦਾ ਹੈ। ਹੁਣ ਇਸ ਸਿੱਖ ਨੂੰ ਸਮਝਾਉਣ ਲਈ ਗੁਰੂ ਜੀ ਨੇ ਇੱਕ ਸਾਖੀ ਦੇ ਰਾਹੀਂ ਸਿੱਖਿਆ ਦਿੱਤੀ। ਇੱਕ ਵਾਰ ਇੱਕ ਸੇਵਕ ਸੀ ਜੋ ਹਰ ਰੋਜ਼ ਲੰਗਰ ਵਿੱਚ ਸਭ ਨੂੰ ਖਾਣਾ ਪਰੋਸਦਾ ਸੀ। ਹੌਲੀ-ਹੌਲੀ ਉਸ ਨੂੰ ਇਸ ਸੇਵਾ ਦਾ ਅਹੰਕਾਰ ਹੋ ਗਿਆ। ਉਹ ਸਭ ਨੂੰ ਕਹਿੰਦਾ, ਮੇਰੇ ਰਾਜ ਵਿੱਚ ਕੋਈ ਭੁੱਖਾ ਨਹੀਂ ਰਹਿੰਦਾ, ਮੇਰਾ ਭੰਡਾਰ ਕਦੇ ਖਾਲੀ ਨਹੀਂ ਹੁੰਦਾ। ਉਹ ਇਹ ਸੋਚਣ ਲੱਗਾ ਕਿ ਉਹ ਆਪ ਲੋਕਾਂ ਨੂੰ ਖਿਲਾਉਂਦਾ ਹੈ। ਇੱਕ ਦਿਨ ਰਾਤ ਨੂੰ ਉਹ ਸੁੱਤਾ ਹੋਇਆ ਸੀ ਕਿ ਗੁਰੂ ਨਾਨਕ ਦੇਵ ਜੀ ਉਸ ਦੇ ਸੁਪਨੇ ਵਿੱਚ ਪ੍ਰਗਟ ਹੋਏ। ਉਹਨਾਂ ਨੇ ਕਿਹਾ, ਚੱਲੋ, ਤੈਨੂੰ ਕੁਝ ਦਿਖਾਉਣਾ ਹੈ। ਉਹ ਉਸ ਨੂੰ ਇੱਕ ਉੱਚੇ ਬਰਫੀਲੇ ਪਹਾੜ ਤੇ ਲੈ ਗਏ। ਠੰਡ ਐਨੀ ਸੀ ਕਿ ਸਾਹ ਲੈਣਾ ਵੀ ਔਖਾ ਸੀ। ਉਹ ਕੰਬਣ ਲੱਗਾ ਅਤੇ ਬੋਲਿਆ, ਗੁਰੂ ਜੀ, ਇੱਥੇ ਤਾਂ ਮਰ ਜਾਵਾਂਗਾ। ਗੁਰੂ ਜੀ ਮੁਸਕਰਾਏ ਅਤੇ ਬੋਲੇ, ਡਰੋ ਨਾ, ਧਰਤੀ ਖੋਦੋ। ਜਦੋਂ ਉਸਨੇ ਮਿੱਟੀ ਖੋਦੀ ਤਾਂ ਹੇਠਾਂ ਇੱਕ ਭਾਰੀ ਪੱਥਰ ਮਿਲਿਆ। ਗੁਰੂ ਜੀ ਬੋਲੇ, ਹੁਣ ਇਸ ਨੂੰ ਹਟਾਓ। ਬੜੀ ਮਿਹਨਤ ਨਾਲ ਉਸਨੇ ਪੱਥਰ ਹਟਾਇਆ ਅਤੇ ਵੇਖਿਆ, ਥੱਲੇ ਛੋਟੀਆਂ-ਛੋਟੀਆਂ ਕੀੜੀਆਂ ਗੇਹੂੰ ਦੇ ਦਾਣੇ ਖਾ ਰਹੀਆਂ ਸਨ। ਉਹ ਹੈਰਾਨ ਹੋ ਗਿਆ, ਐਨੀ ਠੰਡੀ ਥਾਂ ਤੇ ਇਹ ਜੀਵ ਕਿਵੇਂ ਜੀ ਰਹੇ ਹਨ? ਗੁਰੂ ਜੀ ਬੋਲੇ, ਕੀ ਇਹਨਾਂ ਨੂੰ ਵੀ ਤੂੰ ਖਾਣਾ ਖਿਲਾਉਂਦਾ ਹੈ? ਤਦ ਹੀ ਉਸ ਦੀ ਨੀਂਦ ਖੁੱਲ੍ਹ ਗਈ ਅਤੇ ਉਸ ਨੂੰ ਸਮਝ ਆ ਗਿਆ, ਸੱਚਾ ਪਾਲਣਹਾਰ ਤਾਂ ਪਰਮਾਤਮਾ ਹੈ, ਇਨਸਾਨ ਨਹੀਂ।
ਫਿਰ ਵੀ ਮਰਦਾਨਾ ਜੀ ਦੇ ਮਨ ਵਿੱਚ ਇੱਕ ਸਵਾਲ ਰਹਿ ਗਿਆ। ਉਹ ਬੋਲੇ, ਗੁਰੂ ਜੀ, ਕੀ ਸੱਚਮੁੱਚ ਸਭ ਕੁਝ ਪਹਿਲਾਂ ਤੋਂ ਲਿਖਿਆ ਹੁੰਦਾ ਹੈ? ਅਸੀਂ ਕਦੋਂ ਹੱਸਾਂਗੇ, ਕਦੋਂ ਰੋਵਾਂਗੇ, ਸੁੱਖ ਦੁੱਖ ਕਦੋਂ ਆਉਣਗੇ, ਕੀ ਇਹ ਸਭ ਤੈਅ ਹੈ? ਗੁਰੂ ਜੀ ਬੋਲੇ, ਹਾਂ, ਸਭ ਕੁਝ ਪ੍ਰਭੂ ਦਾ ਵਿਧਾਨ ਹੈ। ਮਰਦਾਨਾ ਨੇ ਅੱਗੇ ਪੁੱਛਿਆ, ਕੀ ਹਰ ਅਨਾਜ ਦੇ ਦਾਣੇ ਤੇ ਵੀ ਲਿਖਿਆ ਹੁੰਦਾ ਹੈ ਕਿ ਇਸ ਨੂੰ ਕੌਣ ਖਾਵੇਗਾ?
ਗੁਰੂ ਜੀ ਨੇ ਕਿਹਾ, "ਹਾਂ, ਬਿਲਕੁਲ, ਹਰ ਦਾਣੇ ਦਾ ਭਾਗ ਪਹਿਲਾਂ ਤੋਂ ਨਿਰਧਾਰਤ ਹੈ।" ਮਰਦਾਨਾ ਨੇ ਮੁਸਕਰਾਉਂਦੇ ਹੋਏ ਇੱਕ ਮੱਕੀ ਦਾ ਦਾਣਾ ਤੋੜਿਆ ਅਤੇ ਕਿਹਾ, "ਗੁਰੂ ਜੀ ਦੱਸੋ, ਇਹ ਦਾਣਾ ਕੌਣ ਖਾਵੇਗਾ?" ਗੁਰੂ ਜੀ ਬੋਲੇ, "ਇਹ ਤੇਰੇ ਪੇਟ ਵਿੱਚ ਨਹੀਂ ਜਾਵੇਗਾ।" ਮਰਦਾਨਾ ਹੱਸ ਪਏ, "ਗੁਰੂ ਜੀ, ਇਹ ਤਾਂ ਮੇਰੇ ਹੱਥ ਵਿੱਚ ਹੈ, ਮੈਂ ਹੁਣੇ ਖਾ ਲੈਂਦਾ ਹਾਂ।" ਇੰਨਾ ਕਹਿ ਕੇ ਉਸਨੇ ਦਾਣਾ ਮੂੰਹ ਵਿੱਚ ਪਾ ਲਿਆ। ਪਰ ਜਿਵੇਂ ਹੀ ਉਸਨੇ ਨਿਗਲਿਆ, ਉਹ ਦਾਣਾ ਗਲੇ ਵਿੱਚ ਅਟਕ ਗਿਆ। ਸਾਹ ਰੁਕਣ ਲੱਗਾ। ਭਾਈ ਬਾਲਾ ਘਬਰਾ ਗਏ ਅਤੇ ਨੇੜੇ ਦੇ ਇੱਕ ਵੈਦ ਕੋਲ ਲੈ ਗਏ। ਵੈਦ ਨੇ ਦਵਾ ਦਿੱਤੀ ਅਤੇ ਮਰਦਾਨਾ ਨੂੰ ਨਸ਼ਾ ਸੁੰਘਾਇਆ। ਥੋੜ੍ਹੀ ਦੇਰ ਬਾਅਦ ਮਰਦਾਨਾ ਨੂੰ ਛੀਂਕ ਆਈ ਅਤੇ ਉਹੀ ਮੱਕੀ ਦਾ ਦਾਣਾ ਬਾਹਰ ਆ ਗਿਆ। ਨੇੜੇ ਹੀ ਇੱਕ ਕੁੱਕੜ ਸੀ, ਜਿਸ ਨੇ ਉਹ ਦਾਣਾ ਖਾ ਲਿਆ। ਗੁਰੂ ਜੀ ਮੁਸਕਰਾਏ ਅਤੇ ਬੋਲੇ, "ਵੇਖਿਆ ਮਰਦਾਨਾ, ਮੈਂ ਕਿਹਾ ਸੀ ਇਹ ਦਾਣਾ ਤੇਰੇ ਪੇਟ ਵਿੱਚ ਨਹੀਂ ਜਾਵੇਗਾ, ਕਿਉਂਕਿ ਜਿਸ ਜੀਵ ਦੇ ਨਾਮ ਤੇ ਲਿਖਿਆ ਸੀ, ਉਹ ਇਸ ਨੂੰ ਖਾ ਚੁੱਕਾ ਹੈ।" ਮਰਦਾਨਾ ਜੀ ਨੇ ਹੱਥ ਜੋੜ ਕੇ ਕਿਹਾ, "ਗੁਰੂ ਜੀ, ਹੁਣ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਪ੍ਰਭੂ ਦੀ ਲਿਖੀ ਲਕੀਰ ਕੋਈ ਨਹੀਂ ਬਦਲ ਸਕਦਾ।" ਇਸ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਜੋ ਕੁਝ ਵੀ ਸਾਡੇ ਜੀਵਨ ਵਿੱਚ ਹੋ ਰਿਹਾ ਹੈ, ਉਹ ਪ੍ਰਭੂ ਦੀ ਯੋਜਨਾ ਅਨੁਸਾਰ ਹੈ। ਸਾਨੂੰ ਸਿਰਫ ਕਰਮ ਕਰਦੇ ਰਹਿਣਾ ਹੈ ਅਤੇ ਵਿਸ਼ਵਾਸ ਰੱਖਣਾ ਹੈ ਕਿ Waheguru ਸਭ ਠੀਕ ਕਰੇਗਾ। ਨਮਸਕਾਰ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲੋ, ਤਾਂ ਜੋ ਜਦੋਂ ਵੀ ਅਸੀਂ ਨਵਾਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।